ਗੁਰੂ ਕਲਗੀਧਰ ਮਹਾਰਾਜ ਦੀ ਇਹ ਦੂਜੀ ਪੱਤਰਕਾ ਹੈ ਦਿੱਲੀ ਦੇ ਬਾਦਸ਼ਾਹ ਵੱਲੇ। ਪਹਿਲੀ ਪੱਤਰਕਾ ਮਹਾਰਾਜ ਨੇ ਭੇਜੀ ਸੀ ਮਾਛੀਵਾੜੇ ਦੇ ਜੰਗਲ ਚੋਂ। ਉਹ ਪੱਤਰਕਾ ਦਾ ਨਾਮ ਸੀਗਾ ਫਤਿਹਨਾਮਾ। ਉਹਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿਕਰ ਨਹੀਂ ਸੀ। ਮਹਾਰਾਜ ਨੇ ਦੂਜੀ ਪੱਤਰਕਾ ਲਿਖੀ, ਪਿਆਰੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਦੇ ਹੱਥ 'ਚ ਦਿੱਤੀ, ਬੈਠੇ ਘੋੜਿਆਂ ਤੇ ਪਹੁੰਚ ਗਏ ਅਹਿਮਦ ਨਗਰ। ਔਰੰਗਜ਼ੇਬ ਬਾਦਸ਼ਾਹ ਪਿਆ ਹੋਇਆ ਮੰਜੀ ਦੇ ਉੱਪਰ। ਗੁਰੂ ਕਲਗੀਧਰ ਮਹਾਰਾਜ ਨੇ ਕਿਹਾ ਸੀ, ਦਇਆ ਸਿੰਘ ਜੀ, ਇਹ ਪੱਤਰਕਾ ਕਿਸੇ ਅਹਿਲਕਾਰ ਦੇ ਹੱਥ 'ਚ ਨਹੀਂ ਦੇਣੀ, ਕਿਸੇ ਪਹਿਰੇਦਾਰ, ਕਿਸੇ ਸਿਪਾਹੀ ਦੇ ਜਾਂ ਔਰੰਗਜ਼ੇਬ ਦੇ ਮੁੰਡੇ ਦੇ ਕਿਸੇ ਦੇ ਹੱਥ ਵਿੱਚ ਨਹੀਂ ਇਹ ਪੱਤਰਕਾ ਦੇਣੀ। ਜੀ ਮਹਾਰਾਜ। ਸਤਿਗੁਰੂ ਕਹਿੰਦੇ ਔਰੰਗਜ਼ੇਬ ਤੱਕ ਇਹ ਪਹੁੰਚਾਉਣੀ। ਮੰਜ਼ਿਲ ਮੁਕਾਈ, ਪਿਆਰੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਪੱਤਰਕਾ ਲੈ ਕੇ ਪਹੁੰਚੇ। ਮੁਲਾਕਾਤ ਹੋਈ ਔਰੰਗਜ਼ੇਬ ਦੇ ਨਾਲ। ਸ਼ਰਮ ਦੇ ਮਾਰੇ ਬੰਦੇ ਨੇ ਅੱਖਾਂ ਨਾ ਤਾ ਚੁੱਕੀਆਂ ਅੱਖਾਂ ਅੱਖਾਂ ਦੋ ਪਿਆਰਿਆਂ ਦੇ ਚਰਨਾਂ ਵਿੱਚ ਗੱਡ ਕੇ ਬਹਿ ਗਿਆ, ਕਿਉਂਕਿ ਭੈੜਾ ਕਰਮ ਕੀਤਾ ਸੀ, ਸਾਰੀ ਉਮਰ ਪਾਪ ਕਮਾਏ ਸਨ। ਮਹਾਰਾਜ ਦੀ ਬਾਣੀ ਕਹਿੰਦੀ, ਅੰਨ ਕਾਏ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਔਰੰਗਜ਼ੇਬ ਨੇ ਆਖਿਆ, ਕਹਿੰਦਾ ਮਹਾਰਾਜ ਜੀ ਦਾ ਕੀ ਹਾਲ ਆ? ਇਹਦੇ ਮਨ ਵਿੱਚ ਇਹ ਸੀ ਜਿਹਦੇ ਚਾਰ ਪੁੱਤਰ ਸ਼ਹੀਦ ਹੋ ਗਏ ਆ, ਪਰਿਵਾਰ ਵਿਛੜ ਗਿਆ, ਅਨੰਦਪੁਰ ਸਾਹਿਬ ਸੋਨੇ ਵਰਗਾ ਸ਼ਹਿਰ ਸਾੜ ਕੇ ਸੁਆਹ ਕਰ ਦਿੱਤਾ। ਉਹਨੇ ਆਖਿਆ, ਜੀ ਕੀ ਹਾਲ ਆ ਗੁਰੂ ਕਲਗੀਧਰ ਮਹਾਰਾਜ ਦਾ? ਦਇਆ ਸਿੰਘ ਨੇ ਐਂ ਬਾਹਾਂ ਕਰਕੇ ਆਖਿਆ, ਕਹਿੰਦਾ ਮਹਾਰਾਜ ਚੜ੍ਹਦੀ ਕਲਾ ਵਿੱਚ ਆ, ਚੜ੍ਹਦੀ ਕਲਾ ਵਿੱਚ। ਇਹ ਖਾਲਸੇ ਦਾ ਬੋਲਾ ਘਰ ਵਿੱਚ ਭਾਵੇਂ ਟਿੱਕੀ ਨਾ ਨਾ ਪੱਕੀ ਹੋਵੇ, ਕੋਈ ਲੰਘਦਾ ਲੰਘਦਾ ਗਲੀ ਥਾਣੀ ਕਵੇ ਫਲਾਨਾ ਹੈ ਕੀ ਹਾਲ ਆ, ਭਾਵੇਂ ਚੁੱਲ੍ਹੇ ਵਿੱਚ ਅੱਗ ਨਾ ਪਈ ਹੋਵੇ, ਜਿਹੜਾ ਗੁਰੂ ਕਲਗੀਧਰ ਮਹਾਰਾਜ ਦਾ ਪੂਰਨ ਸਿੱਖ ਹੈ ਉਹ ਕਵੇਗਾ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ। ਇੱਕੇ ਦਿਨ ਵਿੱਚ ਸਤਿਕਾਰਯੋਗ ਨਵਾਬ ਕਪੂਰ ਸਿੰਘ ਨੇ ਇੱਕ ਸੌ ਬਵੰਜਾ ਬੋਲੇ ਬਣਾ ਕੇ ਪੰਥ ਦੀ ਝੋਲੀ ਵਿੱਚ ਪਾਏ ਸੀ, ਇੱਕ ਸੌ ਬਵੰਜਾ ਬੋਲੇ। ਇਹ ਤੇ ਉਹ ਪੰਥ ਬੈਠਾ ਜਦੋਂ ਚਣੇ ਚੱਬਦਾ ਸੀ, ਦੁਸ਼ਮਣ ਲਾਗੋਂ ਦੀ ਲੰਘਦਾ ਸੀਗਾ, ਇੱਕ ਦੂਜੇ ਨੂੰ ਆਵਾਜ਼ ਦੇ ਕੇ ਕਹਿੰਦਾ ਸੀ, ਖਾਲਸਾ ਜੀ ਕੀ ਛਕ ਰਹੇ ਹੋ? ਉਹ ਕਹਿੰਦਾ ਸੀ ਬਦਾਮ। ਤੇ ਕਿਤੇ ਘਾਹ ਦੀ ਸਬਜ਼ੀ ਬਣਾਉਣੀ, ਘਾਹ ਵੱਢ ਟੁੱਕ ਕਰਕੇ ਕਿਤੇ ਮਾੜਾ ਮੋਟਾ ਨਮਕ ਪਕਾ ਪਾ ਕੇ ਵਿੱਚ ਸਬਜ਼ੀ ਬਣਾ ਲੈਣੀ। ਇੱਕ ਸਿੰਘ ਨੇ ਆਖਣਾ, ਕਹਿਣ ਨੇ ਦੂਜੇ ਨੂੰ ਪੁੱਛਣਾ, ਅੱਜ ਕੀ ਜੀ ਭਾਜਾ ਕਿਹੜਾ? ਤੇ ਦੂਜੇ ਨੇ ਕਹਿਣਾ ਸਬਜ਼ ਪਲਾਓ। ਉਹ ਦੁਸ਼ਮਣ ਬੋਲੇ ਸੁਣ ਕੇ ਮਰ ਜਾਂਦਾ ਸੀ। ਪਿਆਰਾ ਭਾਈ ਦਇਆ ਸਿੰਘ ਨੇ ਆਖਿਆ, ਕਹਿਣ ਲੱਗਿਆ ਗੁਰੂ ਕਲਗੀਧਰ ਮਹਾਰਾਜ ਚੜ੍ਹਦੀ ਕਲਾ ਵਿੱਚ ਨੇ। ਸ਼ਰਮ ਦੇ ਨਾਲ ਅੱਖਾਂ ਝੁਕ ਗਈਆਂ। ਗੁਰੂ ਕਲਗੀਧਰ ਮਹਾਰਾਜ ਜੀ ਦੇ ਚਾਰ ਪੁੱਤਰ ਸ਼ਹੀਦ ਹੋ ਗਏ, ਅੱਜ ਵੀ ਚੜ੍ਹਦੀ ਕਲਾ ਵਿੱਚ। ਉਹਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗਾ ਗੁਰੂ ਕਲਗੀਧਰ ਮਹਾਰਾਜ ਨੂੰ ਕਹੋ ਗਰੀਬ ਨੂੰ ਦਰਸ਼ਨ ਦੇ ਦੇਣ ਕਦੇ। ਦਇਆ ਸਿੰਘ ਨੇ ਆਖਿਆ, ਕਹਿਣ ਲੱਗੇ ਦਰਸ਼ਨ ਹੁਣ ਮੁਸ਼ਕਲ ਲੱਗਦੇ ਆ। ਪੱਤਰਕਾ ਦਿੱਤੀ ਦੋਵਾਂ ਪਿਆਰਿਆਂ ਦੀ। ਔਰੰਗਜ਼ੇਬ ਨੇ ਦਿਲੋਂ ਜਾਨ ਲਾ ਕੇ ਆਪਣੇ ਸਿਪਾਹੀਆਂ ਨੂੰ ਆਖਿਆ, ਇਹਨਾਂ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ, ਜਲ ਪਾਣੀ ਦੀ ਸੇਵਾ ਕਰੋ। ਉਹਦੇ ਤੋਂ ਬਾਅਦ ਸਤਕਾਰ ਦੇ ਨਾਲ ਅਹਿਮਦ ਨਗਰ ਤੋਂ ਤੋਰਨਾ ਇਹਨਾਂ ਨੂੰ ਸਤਕਾਰ ਨਾਲ।
ਹੁਣ ਪੱਤਰਕਾ ਖੋਲ ਕੇ ਔਰੰਗਜ਼ੇਬ ਨੇ ਪੜ੍ਹੀ, ਉਹਦੇ ਤੇ ਪਤਾ ਕੀ ਲਿਖਿਆ ਸੀ? ਨਾ ਇਮਾਮ ਪ੍ਰਸਤੀ, ਨਾ ਔਜਾਇਆ ਦੀ, ਨਾ ਸਾਹਿਬ ਸਨਾਸੀ, ਨਾ ਮੁਹੰਮਦ ਯਕੀਨ। ਤੇਰਾ ਰੱਬ ਤੇ ਯਕੀਨ ਨਹੀਂ ਝੂਠਿਆ, ਤੇਰਾ ਅੱਲਾ ਪਾਕ ਤੇ ਭਰੋਸਾ ਨਹੀਂ। ਬੇਸ਼ੱਕ ਤੂੰ ਕਈ ਵਾਰੀ ਬਾਣਾ ਕਾਜ਼ੀਆਂ ਵਾਲਾ ਪਾਇਆ, ਹਾਜੀਆਂ ਵਾਲਾ ਪਾਇਆ, ਲੇਕਿਨ ਤੇਰਾ ਭਰੋਸਾ ਹੈ ਨਹੀਂ ਆਪਣੇ ਰੱਬ ਦੇ ਉੱਪਰ। ਮਾਫੀ ਦਿਓ, ਸ਼ਬਦ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਨਾ। ਮਾਫੀ ਮੰਗ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਲਾਈਵ ਚੱਲਣ ਡਿਆ। ਅੱਜ ਸਾਨੂੰ ਵੀ ਵੀਹ ਪਰਸੈਂਟ ਭਾਵੇਂ ਭਰੋਸਾ ਵੀ ਅੱਸੀ ਪਰਸੈਂਟ ਭਰੋਸਾ ਸਾਨੂੰ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੈ ਨਹੀਂ। ਇਹ ਅਟਲ ਸਚਾਈ ਆ ਭਾਈ। ਸਤਿਕਾਰਯੋਗ ਸ਼ਖਸੀਅਤਾਂ ਨੇ ਪੰਥ ਵਿੱਚ ਜਿਹੜੇ ਪੰਜਾਂ ਪਿਆਰਿਆਂ ਦੇ ਕੋਲੋਂ ਅਰਦਾਸ ਕਰਵਾਉਂਦੇ ਨੇ, ਉਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਾੜੀ। ਜਦੋਂ ਤੱਕ ਤੁਹਾਨੂੰ ਸੌ ਪਰਸੈਂਟ ਭਰੋਸਾ ਭਾਈ ਬਾਬਾ ਸਾਲੋ ਜੀ ਦੇ ਪਾਵਨ ਚਰਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਨਹੀਂ, ਇੱਥੇ ਲੱਖਾਂ ਰੁਪਈਆਂ ਦੀ ਭੇਟਾ ਚੜਾਈ ਜਾਓ, ਜਦੋਂ ਤੱਕ ਤੁਹਾਡਾ ਭਰੋਸਾ ਹੈ ਨਹੀਂ ਉਦੋਂ ਤੱਕ ਭੇਟਾ ਵੀ ਕਿਸੇ ਕੰਮ ਨਹੀਂ। ਇੱਥੇ ਕੌਡੀ ਲਿਆਣ ਕੇ ਗੋਲਕ ਵਿੱਚ ਪਾ ਦਿਓ ਇੱਕ ਕੌਡੀ, ਲੇਕਿਨ ਜੇ ਤੁਹਾਡਾ ਭਰੋਸਾ ਬਾਬਾ ਭਾਈ ਸਾਲੋ ਜੀ ਦੇ ਚਰਨਾਂ ਤੇ ਹੈ, ਤੁਹਾਡੀ ਕੌਡੀ ਕਰੋੜਾਂ ਦੇ ਬਰਾਬਰ ਹੈ। ਜੇ ਕਿਤੇ ਮੁੱਲ ਰੱਬ ਖਰੀਦਿਆ ਜਾਂਦਾ ਹੁੰਦਾ, ਮੁੱਲ ਅੱਜ ਇੱਥੇ ਨਾ ਦੀਵਾਨ ਲੱਗਾ ਹੁੰਦਾ, ਅਸੀਂ ਸ਼ਾਇਦ ਸਾਰੇ ਢਾਡੀ ਤੇ ਕਵੀਸ਼ਰ ਅੰਬਾਨੀਆਂ ਅਡਾਨੀਆਂ ਦੇ ਘਰਾਂ ਵਿੱਚ ਹੁੰਦੇ, ਢਾਡੀ ਵਾਰਾਂ ਗਾਉਣ ਦੇ ਹੁੰਦੇ, ਕਿਉਂਕਿ ਰੱਬ ਤੇ ਉੱਥੇ ਹੋਣਾ ਸੀ। ਰੱਬ ਜੇ ਖਰੀਦਿਆ ਜਾ ਸਕਦਾ ਤੇ ਪ੍ਰੇਮ ਨਾਲ, ਪਿਆਰ ਨਾਲ ਜੇ ਰੱਬ ਖਰੀਦਿਆ ਜਾ ਸਕਦਾ, ਰੱਬ ਨਾਲ ਇਸ਼ਕ ਕਰਨਾ ਪਵੇਗਾ, ਰੱਬ ਨਾਲ ਇਸ਼ਕ। ਜਦੋਂ ਤੱਕ ਰੱਬ ਨਾਲ ਸੱਚਾ ਇਸ਼ਕ ਨਹੀਂ, ਰੱਬ ਨਾਲ ਪਿਆਰ ਨਹੀਂ, ਉਦੋਂ ਤੱਕ ਲੱਖਾਂ ਰੁਪਈਆਂ ਦੇ ਰਮਾਲੇ ਦਿੱਤੇ ਵੀ ਤੁਹਾਡੇ ਕਿਸੇ ਕੰਮ ਨਹੀਂ। ਮੇਰੇ ਵਰਗਾ ਬੰਦਾ ਡੇਢ ਲੱਖ ਦਾ ਰਮਾਲਾ ਚੜਾ ਕੇ ਰੱਬ ਨੂੰ ਸਾਨ ਕਰਨ ਲੱਗ ਪੈਂਦਾ। ਫਿਰ ਜਦੋਂ ਪੰਜ ਲੱਖ ਰੁਪਏ ਦਾ ਰਮਾਲਾ ਕਿਤੇ ਦਰਬਾਰ ਸਾਹਿਬ ਚੜਾਉਂਦਾ ਨਾ, ਰੋਜ਼ ਟੀਵੀ ਗਾੜੀ ਵੇਂਦਾ, ਅੱਜ ਭਲਾ ਮੇਰਾ ਰਮਾਲਾ ਵੱਜਦਾ, ਅੱਜ ਤਰੀਕ ਦਿੱਤੀ ਸੀ ਭਲਾ ਮੇਰਾ ਰਮਾਲਾ ਵੱਜਾ। ਜਦੋਂ ਜਾਵੇ ਵੱਜ ਆ ਫਲਾਨਾ ਸਿਰ ਰਮਾਲਾ ਮੈਂ ਦੇ ਕੇ ਆਇਆ ਹਾਂ ਗੁਰੂ ਰਾਮਦਾਸ ਦੇ ਘਰ। ਇੱਥੋਂ ਹੀ ਬਸ ਸਾਡੀਆਂ ਬੇੜੀਆਂ 'ਚ ਵੱਟੇ ਪੈਂਦੇ ਜੀ। ਆ ਬਜ਼ੁਰਗ ਬੈਠੇ ਨੇ, ਇੱਕ ਸ਼ਬਦ ਬੜਾ ਪਿਆਰਾ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਜੇ ਕਿਤੇ ਪ੍ਰਮਾਤਮਾ ਦੀ ਗੋਲਕ ਵਿੱਚ ਕੁਝ ਐਸ ਹੱਥ ਨਾ ਪਾਵੇਂ ਨਾ, ਤੇ ਤੇਰੇ ਐਸ ਹੱਥ ਨੂੰ ਨਾ ਪਤਾ ਲੱਗੇ ਵੀ ਤੂੰ ਗੁਰੂ ਰਾਮਦਾਸ ਦੇ ਘਰ ਵਿੱਚ ਕੁਝ ਭੇਟਾ ਕਰ ਦਿੱਤਾ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ, ਬੇਨਤੀ ਕਰ ਰਿਹਾ ਔਰੰਗਜ਼ੇਬ ਨੂੰ, ਜਦੋਂ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਕਹਿਣ ਲੱਗੇ ਤੂੰ ਝੂਠਾ ਹੈ, ਫਰੇਬੀ ਹੈ, ਤੇਰਾ ਅੱਲਾ ਪਾਕ ਤੇ ਭਰੋਸਾ ਹੈ ਨਹੀਂ। ਮਹਾਰਾਜ ਨੇ ਅੱਗੇ ਸ਼ਬਦ ਕਿਹਾ, ਸਤਿਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਤੁਰਾ ਗਰਭ ਬਾਇਦ ਬਕੌਲੇ ਕੁਰਾਨ ਬਨਿਜ ਦੇ ਸ਼ੁਮਾਰਾ ਰਸਾਨਮ ਹਮਾ। ਸਤਿਗੁਰੂ ਕਹਿੰਦੇ ਜਿਹੜੀ ਕੁਰਾਨ ਦੀ ਕਸਮ ਖਾ ਕੇ ਸਾਨੂੰ ਚਿੱਠੀ ਭੇਜੀ ਸੀ, ਹਮਾ ਤੋਂ ਭਾਵ ਉਹ ਅੱਜ ਵੀ ਸਾਡੇ ਕਮਰ ਕੱਸੇ ਦੇ ਵਿੱਚ ਘੁੱਟ ਕੇ ਬੱਝੀ ਹੋਈ ਆ। ਜੇ ਵੇਖਣੀ ਚਾਹੁੰਨਾ ਨਾ, ਤਸਰੀਫ ਦਰ ਕਸਬੇ ਕਾਂਗੜ ਕੁਨਾਤ ਵਜ੍ਹਾ ਪਸ ਮੁਲਾਕਾਤ ਬਾਹਮ ਸ਼ਵਤ। ਜੇ ਵੇਖਣੀ ਚਾਹੁੰਨਾ ਪੱਤਰਕਾ ਤੇ ਆ, ਦੀਨੇ ਕਾਂਗੜ ਦੀ ਧਰਤੀ ਤੇ ਆ, ਤੈਨੂੰ ਤੇਰਾ ਝੂਠ ਦਾ ਪੁਲੰਦਾ ਦਿਖਾ ਦਈਏ, ਕੁਰਾਨੇ ਸ਼ਰੀਫ ਦੀ ਝੂਠੀ ਖਾਉ ਸੌ ਜਿਹੜੀ ਖਾਈ ਉਹ ਅੱਜ ਵੀ ਸਾਡੇ ਕੋਲ ਹੈ, ਆ ਸਾਡੇ ਕੋਲ ਤੈਨੂੰ ਦੱਸੀਏ ਝੂਠੀਆਂ ਕਸਮਾਂ ਤੂੰ ਕਿਵੇਂ ਖਾਧੀਆਂ। ਮਹਾਰਾਜ ਅੱਗੇ ਬੜਾ ਪਿਆਰਾ ਲਿਖਦੇ ਨੇ, ਉਹ ਕਹਿੰਦੇ ਔਰੰਗਜ਼ੇਬ ਚੂੰ ਦੀਦਮ ਜਦੋਂ ਮੈਂ ਚਮਕੌਰ ਦੀ ਗੜੀ ਵਿੱਚ ਬੈਠਾ ਸੀ, ਮੇਰੇ ਸਮੇਤ ਅਸੀਂ ਚੁਤਾਲੀ ਸੀ, ਚੁਤਾਲੀ। ਤੂੰ ਭੇਜਿਆ ਦਸ ਲੱਖ ਤੇ ਤੇਰਾ ਇੱਕ ਇੱਕ ਜਰਨੈਲ ਗੋਬਿੰਦ ਸਿੰਘ ਨੇ ਆਪਣੀ ਤੀਰ ਦੀ ਮੁਖੀ ਦੇ ਗਾੜੀ ਪਰੋਚ ਪਰੋਚ ਕੇ ਸੁੱਟਿਆ, ਤੇਰਾ ਇੱਕ ਇੱਕ ਜਰਨੈਲ। ਮਹਾਰਾਜ ਲਿਖਦੇ, ਕਹਿੰਦੇ ਗੁਰੂ ਕਲਗੀਧਰ ਮਹਾਰਾਜ ਚੂੰ ਦੀਦਮ, ਦੀਦਮ ਦੀਦਮ ਤੋਂ ਭਾਵ ਅੱਖਾਂ, ਚੂੰ ਤੋਂ ਭਾਵ ਵੇਖਿਆ। ਸਤਿਗੁਰੂ ਕਹਿੰਦੇ ਚੂੰ ਦੀਦਮ, ਮੈਂ ਅੱਖਾਂ ਨਾਲ ਵੇਖਿਆ, ਚੂੰ ਦੀਦਮ ਕੇ ਨਹਰ ਬਿਆਮਦ ਬਜੰਗ ਚਸ਼ੀਦਨ ਜਕੇ ਤੀਰ ਤਨ ਬੇਦਰੰਗ। ਸਤਿਗੁਰੂ ਕਹਿੰਦੇ ਮੈਂ ਅੱਖਾਂ ਨਾਲ ਵੇਖਿਆ, ਤੇਰਾ ਇੱਕ ਜਰਨੈਲ ਨਾਰ ਖਾਨ ਚਮਕੌਰ ਦੀ ਗੜੀ ਨੂੰ ਪੌੜੀ ਲਾ ਕੇ ਚੜ੍ਹਦਾ, ਮੈਂ ਤੀਰ ਮਾਰ ਕੇ ਮੱਥੇ 'ਚ ਗਿੱਚੀ ਥਾਣੀ ਬਾਹਰ ਕੱਢ ਦਿੱਤਾ ਸੀਗਾ। ਤੇਰੇ ਚੋਟੀ ਚੋਟੀ ਦੇ ਜਰਨੈਲ ਗਨੀ ਖਾਂ ਵਰਗੇ, ਖਵਾਜਾ ਮਹਿਮੂਦ ਖਾਂ ਵਰਗੇ ਗੁਰੂ ਕਲਗੀਧਰ ਮਹਾਰਾਜ ਦੀ ਮਾਰ ਨਹੀਂ ਝੱਲ ਸਕੇ। ਨਮੋਸ਼ੀ ਦਾ ਮਾਰਿਆ ਔਰੰਗਜ਼ੇਬ ਬਿਮਾਰ ਪੈ ਗਿਆ। ਤਿੰਨ ਮਾਰਚ ਸਤਾਰਾਂ ਸੌ ਸੱਤ ਸਤਾਰਾਂ ਸੌ ਸੱਤ ਨੂੰ ਅਕਾਲ ਚਲਾਣਾ ਕਰ ਗਿਆ, ਨਰਕਾਂ ਵੱਲ ਨੂੰ ਤੁਰ ਗਿਆ। ਹੁਣ ਜਦੋਂ ਬਾਪੂ ਦੀ ਮੌਤ ਹੋਈ ਨਾ, ਆਹ ਨੋਟ ਕਰੀ ਚੱਲਿਓ, ਜਦੋਂ ਬਾਪੂ ਦੀ ਮੌਤ ਹੋਈ ਤੇ ਬਾਪੂ ਦੇ ਤਿੰਨ ਪੁੱਤਰ ਸੀ, ਤਿੰਨ ਪੁੱਤਰ। ਇੱਕ ਬੈਠਾ ਹੈਦਰਾਪੁਰ ਦੇ ਹੈਦਰਾਬਾਦ ਦੇ ਲਾਗੇ ਬੀਜਾਪੁਰ, ਉਹਦਾ ਨਾਂ ਹੈ ਕਾਮ ਬਖਸ਼। ਇੱਕ ਬਾਪੂ ਦੀ ਡੈੱਡ ਬੋਡੀ ਤੋਂ ਤਕਰੀਬਨ ਪੈਂਤੀ ਚਾਲੀ ਮੀਲ ਦੀ ਵਿੱਥ ਤੇ ਬੈਠਾ ਹੋਇਆ, ਇਹਦਾ ਨਾਂ ਹੈ ਤਾਰਾ ਆਜਮ। ਇੱਕ ਬਾਪੂ ਦੀ ਬੋਡੀ ਤੋਂ ਤਕਰੀਬਨ ਤਕਰੀਬਨ ਛੇ ਸੌ ਮੀਲ ਤੋਂ ਵੱਧ ਪੈਂਡੇ ਤੇ ਦੂਰ ਬੈਠਾ ਹੋਇਆ ਜਮਰੌਦ ਦੇ ਲਾਗੇ, ਉਹਦਾ ਨਾਂ ਹੈ ਬਹਾਦਰ ਸ਼ਾਹ। ਉਹ ਵਿਚਕਾਰਲੇ ਮੁੰਡੇ ਨੂੰ ਪਤਾ ਲੱਗ ਗਿਆ ਵੀ ਬਾਪੂ ਚਾਲਾ ਮਾਰ ਗਿਆ, ਬਾਪੂ ਮਰ ਗਿਆ। ਉਹ ਦਵਾ ਦਵ ਘੋੜੇ ਤੇ ਬੈਠਾ ਕੁਝ ਬੰਦੇ ਲੈ ਤੇ ਜਿੱਥੇ ਬਾਪੂ ਮਰਿਆ ਸੀ ਨਾ, ਦਵਾ ਦਵ ਬਾਪੂ ਦੇ ਸਰੀਰ ਲਾਗੇ ਆ ਗਿਆ। ਉਹਨੂੰ ਇਹ ਨਹੀਂ ਦਰੇਕ ਵੀ ਬਾਪੂ ਮਰ ਗਿਆ, ਉਹਦੇ ਅੰਦਰ ਕੋਈ ਗਮ ਨਹੀਂ ਸੀ, ਉਹਦੇ ਅੰਦਰ ਕੋਈ ਝੋਰਾ ਨਹੀਂ ਸੀ। ਰੋਣਾ ਤੇ ਹਰ ਇੱਕ ਨੂੰ ਪੈਂਦਾ, ਕੋਈ ਵਿਖਾਵੇ ਦਾ ਰੋ ਪੈਂਦਾ, ਕੋਈ ਅੰਦਰੋਂ ਰੋ ਪੈਂਦਾ। ਉਹ ਬਾਪੂ ਦੀ ਡੈੱਡ ਬੋਡੀ ਲਾਗੇ ਆਇਆ, ਉਹਨੇ ਤਿੰਨਾਂ ਚੀਜ਼ਾਂ ਤੇ ਕਬਜ਼ਾ ਕੀਤਾ ਔਰੰਗਜ਼ੇਬ ਦੀਆਂ ਤਿੰਨਾਂ ਚੀਜ਼ਾਂ ਤੇ। ਇੱਕ ਸਰਾਣੇ ਵਾਲੇ ਪਾਸੇ ਪਈ ਪੱਥਰ ਦੀ ਮੋਹਰ, ਔਰੰਗਜ਼ੇਬ ਬੋਹੜ ਦੇ ਪੱਤੇ ਤੇ ਲਾ ਦਿੰਦਾ ਸੀ ਨਾ ਕਿਤੇ ਮੋਹਰ, ਤੇ ਬੋਹੜ ਦੇ ਪੱਤੇ ਦੀ ਕੀਮਤ ਪੈ ਜਾਂਦੀ ਸੀ। ਉਹ ਮੋਹਰ ਪਕੜ ਕੇ ਆਪਣੀ ਉਹਨੇ ਜੇਬ 'ਚ ਪਾਈ। ਇੱਕ ਬਾਪੂ ਦੇ ਸਿਰ ਤੇ ਹੈ ਸ਼ਾਹੀ ਪੱਗ, ਜਿੱਦਣ ਦਿੱਲੀ ਦੇ ਤਖਤ ਤੇ ਬੈਠਾ ਸੀਗਾ ਜਿਹੜੀ ਪੱਗ ਧਾਰਨ ਕੀਤੀ, ਉਹ ਵਿਚਕਾਰਲੇ ਮੁੰਡੇ ਨੇ ਦਵਾ ਦਵ ਪੱਗ ਚੁੱਕੀ ਤੇ ਆਪਣੇ ਸਿਰ ਤੇ ਰੱਖ ਲਈ। ਇੱਕ ਹੈ ਸ਼ਾਹੀ ਸ੍ਰੀ ਸਾਹਿਬ ਤਲਵਾਰ, ਉਹ ਪਕੜ ਕੇ ਬਾਪੂ ਵਾਲੀ ਤੇ ਆਪਣੇ ਗਾਤਰੇ ਪਾਈ। ਤਿੰਨ ਚੀਜ਼ਾਂ ਧਾਰਨ ਕਰਕੇ ਜਿੱਥੇ ਔਰੰਗਜ਼ੇਬ ਦਫਨਾਇਆ ਗਿਆ, ਉਹਦੀ ਕਬਰ ਤੇ ਖਲੋ ਕੇ ਮੁੰਡੇ ਨੇ ਐਲਾਨ ਕਰ ਦਿੱਤਾ, ਮੈਂ ਭਾਰਤ ਦੇਸ਼ ਦਾ ਬਾਦਸ਼ਾਹ ਹਾਂ। ਕਿੰਨੀਆਂ ਚੀਜ਼ਾਂ ਤੇ ਕਬਜ਼ਾ ਕੀਤਾ? ਤਿੰਨਾਂ ਤੇ। ਹੁਣ ਆਪਾਂ ਬੈਠੇ ਪਰਿਵਾਰ, ਝਾਤੀ ਪਾ ਕੇ ਵੇਖਿਓ, ਕਿਤੇ ਔਰੰਗਜ਼ੇਬ ਦੇ ਮੁੰਡਿਆਂ ਵਾਲੀਆਂ ਕਰਤੂਤਾਂ ਸਾਡੇ ਪਰਿਵਾਰਾਂ 'ਚ ਤਾਂ ਨਹੀਂ ਹੈਗੀਆਂ ਭਲਾ? ਤੁਸੀਂ ਕਹੋਗੇ ਉਹ ਕਿਵੇਂ? ਇਧਰੋਂ ਬਾਪੂ ਅਜੇ ਮਗਰੋਂ ਅੱਖਾਂ ਮੀਟਦਾ, ਮੁੰਡਾ ਏਟੀਐਮ ਲੱਭਣ ਲੱਗ ਪੈਂਦਾ ਵੀ ਬਾਪੂ ਦਾ ਏਟੀਐਮ ਕਿੱਥੇ ਆ। ਇਧਰੋਂ ਬਾਪੂ ਨੇ ਅਜੇ ਅੱਖਾਂ ਮੀਟੀਆਂ ਹੁੰਦੀਆਂ, ਉਸੇ ਵੇਲੇ ਵੇਖਣ ਲੱਗ ਪੈਂਦਾ ਵੀ ਬਾਪੂ ਨੇ ਪਾਲਿਸੀ ਕਰਾਈ ਸੀ ਸੱਤ ਲੱਖ ਰੁਪਏ ਦੀ, ਉਹ ਮਿਲਣੀ ਕਿਸ ਤਰ੍ਹਾਂ ਭਲਾ? ਬਾਪੂ ਦੀ ਘੜੀ ਕਿੱਥੇ ਤੇ ਭੈਣੋ? ਜਦੋਂ ਕਿਤੇ ਸੱਸ ਮਰ ਜਾਵੇ ਨਾ ਵਿਚਾਰੀ ਸੱਸ, ਤੇ ਜਰਾ ਦਰਾਣੀਆਂ ਜਠਾਣੀਆਂ ਤਿੰਨ ਹੋਣ, ਜੇ ਵੱਡੀ ਵੱਲੇ ਵਿਚਾਰੀ ਅਕਾਲ ਚਲਾਣਾ ਕਰ ਜਾਵੇ, ਜਦੋਂ ਤੱਕ ਵੱਡੀ ਕਾਂਟੇ ਵਾਲੀਆਂ ਤੇ ਛਾਪਾਂ ਨਾ ਸਾਂਭ ਲਵੇ, ਦੂਜੀਆਂ ਦੋ ਨੂੰ ਨਹੀਂ ਪਤਾ ਲੱਗਣ ਲੱਗੇ ਪਈ ਬੀਬੀ ਮਰ ਗਈ ਜਿਸ ਵੀਰ। ਔਰੰਗਜ਼ੇਬ ਦੇ ਮੁੰਡੇ ਵਾਲੀਆਂ ਕਰਤੂਤਾਂ ਤਕਰੀਬਨ ਤਕਰੀਬਨ ਸਾਡਿਆਂ ਘਰਾਂ 'ਚ ਤਕਰੀਬਨ ਹੈਗੀਆਂ ਨੱਬੇ ਪਰਸੈਂਟ। ਤੋਂ ਸਤਿਕਾਰਯੋਗ ਖਾਲਸਾ ਜੀ, ਬਾਪੂ ਦੀ ਕਬਰ ਤੇ ਖਲੋ ਕੇ ਐਲਾਨ ਕਰ ਦਿੱਤਾ, ਕਹਿੰਦਾ ਭਾਰਤ ਦੇਸ਼ ਦਾ ਬਾਦਸ਼ਾਹ ਮੈਂ ਹਾਂ। ਕੁਝ ਦਿਨਾਂ ਬਾਅਦ ਪਤਾ ਲੱਗਾ ਬਹਾਦਰ ਸ਼ਾਹ ਨੂੰ। ਬਹਾਦਰ ਸ਼ਾਹ ਘੋੜੇ ਤੇ ਬੈਠਾ, ਲਈ ਨਾਲ ਫੌਜ, ਫੌਜ ਦੀ ਗਿਣਤੀ ਬਣਦੀ ਉਹਦੀ ਤਿੰਨ ਲੱਖ ਤੇ ਪੈਂਹਠ ਹਜ਼ਾਰ। ਉਹ ਜਦੋਂ ਕਰਦਿਆਂ ਕਰਦਿਆਂ ਆ ਗਿਆ ਨਾ ਲਾਹੌਰ, ਲਾਹੌਰ ਦੇ ਖਜ਼ਾਨੇ ਚੋਂ ਅਠਾਈ ਲੱਖ ਰੁਪਈਆ ਕੱਢਿਆ, ਅਠਾਈ ਲੱਖ। ਤੇ ਲਾਹੌਰੋਂ ਜਦੋਂ ਤੁਸੀਂ ਐ ਨੂੰ ਆਓ ਚੜ੍ਹਦੇ ਪੰਜਾਬ ਵੱਲੇ, ਅਗਲੇ ਬੰਨੇ ਇੱਕ ਪੁਲ ਹੈ, ਪੁਲ ਦਾ ਨਾਂ ਹੈ ਸ਼ਾਹ ਦੌਲੇ ਦਾ ਪੁਲ। ਉਹ ਪੁਲ ਤੇ ਖਲੋ ਕੇ ਕਾਜੀ ਹਾਜੀ ਗਾਜੀ ਇਹਨਾਂ ਨੇ ਖਲੋ ਕੇ ਇਹਨੂੰ ਉਪਨਾਮ ਦਿੱਤਾ ਸੀ ਬਹਾਦਰ ਸ਼ਾਹ ਦਾ। ਓਏ ਬਹਾਦਰ ਸ਼ਾਹ ਬਣ ਕੇ ਜਦੋਂ ਮੰਜ਼ਿਲ ਮੁਕਾਈ ਤੇ ਆ ਗਿਆ ਸਰਹੰਦ। ਵੈਸੇ ਇਹਦਾ ਨਾਂ ਸਰਹੰਦ ਨਹੀਂ ਹੈ, ਇਹਦਾ ਨਾਂ ਹੈ ਸਹਾਰਿੰਦ। ਜਿਹੜੀ ਤੁਹਾਡੀ ਤੇ ਮੇਰੀ ਸਾਹ ਵਾਲੀ ਨਾੜ ਆ ਨਾ, ਇਹਨੂੰ ਅਰਬ ਕੰਟਰੀ ਵਿੱਚ ਰਿੰਦ ਕਹਿੰਦੇ ਨੇ, ਆਪਾਂ ਕਹਿੰਦੇ ਸ਼ਾਹ ਰਗ। ਅਰਬੀ ਭਾਸ਼ਾ ਵਿੱਚ ਕਹਿੰਦੇ ਇਹਨੂੰ ਰਿੰਦ, ਜਿਹਦੇ ਤੋਂ ਆਪਣੇ ਬਾਡੀ ਦੇ ਸਵਾਸ ਚੱਲਦੇ। ਇਹਦਾ ਨਾਂ ਸੀ ਸਹਾਰਿੰਦ। ਉਹ ਬਦਲਦਾ ਬਦਲਦਾ ਮੁੜ ਕੇ ਵਿਗੜ ਕੇ ਬਣ ਗਿਆ ਸਰਹੰਦ। ਸਹਾਰਿੰਦ ਦਾ ਮਤਲਬ ਕਿ ਭਾਰਤ ਦੇਸ਼ ਦਾ ਸਾਹ ਇਹਦੇ ਤੋਂ ਚੱਲਦਾ ਸੀ, ਬਵੰਜਾ ਲੱਖ ਰੁਪਈਆ ਮਾਮਲਾ ਤਰਦਾ ਸੀ, ਬਵੰਜਾ ਲੱਖ ਰੁਪਈਆ। ਉਹ ਜਦੋਂ ਸਰਹੰਦ ਆਇਆ ਤੇ ਸਰਹੰਦ ਦੇ ਖਜ਼ਾਨੇ ਵਿੱਚੋਂ ਵਜੀਦ ਖਾਨ ਨੇ ਅੱਠ ਲੱਖ ਰੁਪਈਆ ਕੱਢ ਕੇ ਤੇ ਪੈਰਾਂ 'ਚ ਢੇਰੀ ਕਰ ਦਿੱਤਾ। ਇੱਥੋਂ ਮੰਜ਼ਿਲ ਮੁਕਾਈ। ਹੁਣ ਸਨਮਾਨਯੋਗ ਖਾਲਸਾ ਜੀ, ਅਜੇ ਤਾਰਾ ਆਜਮ ਗਵਾਲੀਅਰ ਦੇ ਕਿਲੇ ਵਿੱਚ ਹੈ ਕਿ ਜਾਂ ਇਹਦੇ ਵੱਡੇ ਭਰਾ ਨੇ ਦਿੱਲੀ ਦੇ ਕਿਲੇ ਤੇ ਕਬਜ਼ਾ ਕਰ ਲਿਆ, ਦਿੱਲੀ ਦੇ ਲਾਲ ਕਿਲੇ ਦੇ ਉੱਪਰ। ਹੁਣ ਦਿੱਲੀ ਦੇ ਲਾਲ ਕਿਲੇ 'ਚ ਬੈਠਾ ਬੜਾ ਖੁਸ਼। ਉਹਨੇ ਆਖਿਆ ਦਿੱਲੀ ਦੇ ਲਾਲ ਕਿਲੇ ਦੀ ਫਸ਼ੀਲ ਤੇ ਖਲੋ ਕੇ ਹਿੱਕ ਤੇ ਹੱਥ ਮਾਰ ਕੇ ਆਖਿਆ, ਮੈਂ ਭਾਰਤ ਦੇਸ਼ ਦਾ ਬਾਦਸ਼ਾਹ ਹਾਂ। ਲਾਗੇ ਬੜਾ ਸਿਆਣਾ ਬੰਦਾ ਖਲੋਤਾ ਸੀ, ਨੰਦ ਲਾਲ ਗੋਆ, ਹਿੰਦੂ ਬਰਾਦਰੀ ਵਿੱਚੋਂ ਆ। ਉਹਨੇ ਬਹਾਦਰ ਸ਼ਾਹ ਦੇ ਗੁੱਟੋਂ ਪਕੜ ਕੇ ਆਖਿਆ, ਕਹਿਣ ਲੱਗਾ ਬਹਾਦਰ ਸ਼ਾਹ, ਅਜੇ ਤੂੰ ਸੱਤਰ ਪਰਸੈਂਟ ਪਝੱਤਰ ਪਰਸੈਂਟ ਭਾਰਤ ਦੇਸ਼ ਦਾ ਬਾਦਸ਼ਾਹ ਹੈ। ਤੇ ਬਹਾਦਰ ਸ਼ਾਹ ਨੇ ਆਖਿਆ ਮੈਂ ਸੌ ਪਰਸੈਂਟ ਬਾਦਸ਼ਾਹ ਕਿਵੇਂ ਬਣੂ? ਉਹ ਕਹਿੰਦਾ ਸੌ ਪਰਸੈਂਟ ਬਣੇਗਾ ਜਿੱਦਣ ਗੁਰੂ ਕਲਗੀਧਰ ਮਹਾਰਾਜ ਤੋਂ ਮਦਦ ਲਵੇਂਗਾ। ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੈਨੂੰ ਬਾਦਸ਼ਾਹ ਐਲਾਨ ਦਿੱਤਾ, ਉਧਰ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਤੇਰੀ ਬਾਦਸ਼ਾਹਤ ਨੂੰ ਮੁਲਤਵੀ ਕਰ ਸਕੇ।
ਤੇਰੀ ਬਾਦਸ਼ਾਹੀ ਨੂੰ ਨਾ ਮੰਨੇ। ਤੇ ਬਹਾਦਰ ਸ਼ਾਹ ਨੇ ਨਿੰਮੋ ਚੂਣੇ ਜਿਹੇ ਹੋ ਕੇ ਆਖਿਆ, ਕਹਿੰਦਾ ਨੰਦ ਲਾਲ ਸਾਹਿਬ ਤੁਸੀਂ ਸਿਆਣੇ ਬੜੇ ਹੋ, ਲੇਕਿਨ ਜਿਹੜੇ ਗੁਰੂ ਦੇ ਚਾਰ ਪੁੱਤਰ ਮੇਰੇ ਬਾਪੂ ਨੇ ਸ਼ਹੀਦ ਕਰਵਾਏ ਹੋਣ, ਫੌਜਾਂ ਭੇਜ ਭੇਜ ਕੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਬਲਖ ਬੁਖਾਰੇ ਵਰਗਾ ਆਨੰਦਪੁਰ ਸਾਹਿਬ ਸਾੜ ਦਿੱਤਾ ਹੋਵੇ, ਜਿੱਥੇ ਕੇਸਰੀ ਨਿਸ਼ਾਨ ਸਾਹਿਬ ਲਾਹ ਦਿੱਤੇ ਹੋਣ, ਉਹ ਗੁਰੂ ਕਲਗੀਧਰ ਮੇਰੀ ਮਦਦ ਕਿਵੇਂ ਕਰੇਗਾ? ਆ ਸੁਣਿਓ, ਗਾੜੀ ਨੰਦ ਲਾਲ ਗੋਆ ਨੇ ਪਤਾ ਕੀ ਕਿਹਾ ਸੀ? ਉਹ ਕਹਿੰਦਾ ਬਾਬੇ ਨਾਨਕ ਦਾ ਘਰ ਹੈ, ਉਥੋਂ ਆਵਾਜ਼ ਆਉਂਦੀ, ਜੈਸਾ ਬਾਲਕ ਭਾਏ ਸੋ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬੌੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ। ਉਹ ਬਾਬੇ ਨਾਨਕ ਦਾ ਦਰ ਹੈ, ਜਿੱਥੇ ਭਰਾ ਦੀ ਮਦਦ ਕਰਦੇ ਉੱਥੇ ਦੁਸ਼ਮਣ ਦੀ ਮਦਦ ਵੀ ਕਰਦੇ। ਮੈਂ ਵਾਅਦਾ ਨਾ ਕਹਿਣਾ, ਇੱਕ ਵਾਰੀ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਪੱਤਰਕਾ ਲਿਖ ਕੇ ਭੇਜ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਤੇਰੀ ਬਾਂਹ ਫੜ ਲਈ ਤੈਨੂੰ ਦਿੱਲੀ ਦਾ ਬਾਦਸ਼ਾਹ ਬਣਾ ਦੇਵੇਗਾ। ਬਹਾਦਰ ਸ਼ਾਹ ਨੇ ਕੋਰਾ ਕਾਗਜ਼ ਮੰਗਵਾਇਆ, ਦਿੱਲੀ ਦੇ ਲਾਲ ਕਿਲੇ ਵਿੱਚ ਬਹਿ ਕੇ ਇੱਕ ਪੱਤਰਕਾ ਲਿਖ ਕੇ ਘੋੜੇ ਸਵਾਰ ਨੂੰ ਦਿੱਤੀ ਪੱਤਰਕਾ ਤੇ ਗੁਰੂ ਕਲਗੀਧਰ ਮਹਾਰਾਜ ਵੱਲੇ ਤੋਰ ਦਿੱਤੀ। ਪਹੁੰਚ ਗਈ ਮਹਾਰਾਜ ਦੇ ਚਰਨਾਂ 'ਚ। ਪੱਤਰਕਾ 'ਚ ਕੀ ਲਿਖਿਆ, ਕਿਵੇਂ ਬਹਾਦਰ ਸ਼ਾਹ ਗੁਰੂ ਕਲਗੀਧਰ ਮਹਾਰਾਜ ਦੇ ਤਰਲੇ ਕਰਦਾ, ਸਾਕੇ ਦੀਆਂ ਲਾਈਨਾਂ ਨੇ ਮੱਟੀਆਂ ਦੀ ਤਰਜ਼ ਤੇ ਕਹਿ ਰਿਹਾ ਲਾਲੂ ਘੁੰਮਣ ਦਾ ਢਾਡੀ ਜਥਾ। ਤਵੱਜੋ ਦੇ।
ਲਿਖਿਆ ਬਹਾਦਰ ਸ਼ਾਨ ਗੁਰਾਂ ਨੂੰ ਪਰਵਾਨਾ, ਹਾਂ ਲਿਖਿਆ ਬਹਾਦਰ ਸ਼ਾਨ ਗੁਰਾਂ ਨੂੰ ਪਰਵਾਨਾ,
ਲਿਖਿਆ ਬਹਾਦਰ ਸ਼ਾਨ ਗੁਰਾਂ ਨੂੰ ਪਰਵਾਨਾ, ਲਿਖਿਆ ਬਹਾਦਰ ਸ਼ਾਨ ਗੁਰਾਂ ਨੂੰ ਪਰਵਾਨਾ।
ਆ ਸੁਣੋ ਬੇਨਤੀ ਬਾਦਸ਼ਾਹ ਸ਼ਾਹ ਜਰਾ ਲਾ ਧਿਆਨਾ, ਹਾਂ ਧਿਆਨਾ। ਆ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਹਾਂ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਆ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਹਾਂ ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਓ ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਆ ਮੈਂ ਅੱਜ ਜਹਾਂ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਮੈਂ ਅੱਜ ਜਹਾਂ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਤੁਸੀਂ ਜੁਮਲਾ ਫੈਜ਼ ਨੂਰ ਹੋ, ਤੁਸੀਂ ਜੁਮਲਾ ਜੁਮਲਾ ਫੈਜ਼ ਨੂਰ ਹੋ, ਜੁਮਲਾ ਫੈਜ਼ ਨੂਰ ਹੋ, ਖੁਦ ਖੁਦਾ ਖੁਦਾ ਨਾ ਹੋ। ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਖੁਦ ਖੁਦਾ ਖੁਦਾ ਨਾ। ਤੁਸੀਂ ਜੁਮਲਾ ਫੈਜ਼ੇ ਨੂਰ ਹੋ, ਖੁਦ ਖੁਦਾ ਖੁਦਾ ਨਾ।
ਤੁਸੀਂ ਜੁਮਲਾ ਭੇਜੇ ਨੂਰ ਹੋ ਖੁਦ ਖੁਦਾ ਖੁਦਾਨਾ।